ਅੱਛਾ ਤੁਸੀਂ ਦੱਸ ਦੋ ਕਿੰਨੇ ਦਿਨਾਂ ਬਾਅਦ ਮਿਲੇ ਤਾਂ ਮਾਨਜੋਗ ਅਦਾਲਤ ਨੂੰ ਅਸੀਂ ਇਹੀ ਰਿਕਵੈਸਟ ਕੀਤੀ ਸੀ ਕਿ ਆਲਦੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਮਰ ਕੱਸਾ ਜਾਂ ਜਿਹੜਾ ਗਲ ਚ ਪਰਣਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਅਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲੇ ਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ రికవరీ ਵਾਲੀ ਗੱਲ ਨਹੀਂ ਬੰਦ ਜਿ ਕਿਉਂਨੇ ਪੁਲਿਸ ਨੇ ਆਪ ਹੀ ਦੱਸਿਆ ਕਿ ਉਹ ਜਿਹੜਾ ਕਮਰਕਾਸੇ ਦੇ ਨਾਲ ਉਹਦਾ ਗਲ ਘੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ ਹੁਣ ਨਾ ਤਾਂ ਇਸ ਚ ਕੋਈ ਵੈਪਨ ਬਰਾਮਦ ਕਰਨਾ ਹੈ ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ ਮੋਬਾਈਲ ਆਲਦੀ ਇੱਕਰ ਕਵਰ ਹੋ ਚੁੱਕਾ ਹੈ ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ ਤਾਂ ਮੈਂ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਤੇ ਸਾਡੇ 'ਤੇ ਬੈਠਕ ਨਹੀਂ ਹੋ ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚੀ ਨਹੀਂ ਮੰਨਦੇ ਕਿਉਂਕਿ ਅੱਜਕੱਲ ਜਿਹੜਾ ਜ਼ਮਾਨਾ AI ਦਾ ਹੈ ਉਹ ਜੋ ਮਰਜ਼ੀ ਹੋ ਸਕਦਾ ਹੈ ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ ਉਹ ਗੱਲਾਂ ਐਡਮਿਸਿਬਲ ਜਿਹੜੀਆਂ ਗੱਲਾਂ ਹੈ ਨਹੀਂ ਸੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਫਰਦਰ ਕੋਈ ਰਿਕਵਰੀ ਨਹੀਂ ਕਰਨੀ ਪ੍ਰਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ 3 ਦਿਨ ਦਾ ਰਿਮਾਂਡ ਦੇ ਦਿੱਤਾ ਸੋਸ਼ਲ ਮੀਡੀਆ ਤੇ ਕਾਫੀ ਆਫਵਾਹ ਜ਼ਿੰਮੇ ਕੀ ਦੋਸ਼ ਲਾਇਆ ਜਾ ਰਿਹਾ ਕਾਹਦੇ ਜੀ ਇਸ ਤਰ੍ਹਾਂ ਬਣਾਤ ਨਾ ਨਹੀਂ ਜੀ ਨਹੀਂ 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 ਇਹਦਾ ਇਹਦਾ ਐਡੀ ਬੇਦਕੀ ਗੱਲ ਹੈ ਜੀ ਜੀ ਦਾ ਕਰਦਾ ਬਹੁਤ ਕੁਝ ਬੋਲਣ ਉਹਨਾਂ ਬੰਦਿਆਂ ਦੇ ਖਿਲਾਫ ਰੇਪ ਦੀ ਕੋਈ ਗੱਲ ਨਹੀਂ ਆਈ ਨਾ ਕੋਈ ਇਹ ਹੀ ਗੱਲ ਹੋਈ ਹੈ ਉਸ ਦੇ ਵਿੱਚ ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ ਉਹ ਮਰਡਰ ਹੈ ਕਿਸ ਨੇ ਕੀਤਾ ਹੈ ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਨ ਚਾਉਣ ਠੀਕ ਹੈ ਨਾ ਜੀ ਕੋਈ ਰੇਪ ਨਹੀਂ ਕੋਈ ਅਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ ਅਗਰ ਕੋਈ ਇਹਦਾ ਪੋਸਟਮਾਰਟਮ ਹੋਇਆ ਹੈ ਜੇ ਪੋਸਟਮਾਰਟਮ ਹੋਇਆ ਹੈ ਉਸ ਤੋਂ ਬਾਅਦ ਜੇ ਉਹਨਾਂ ਨੂੰ ਲੱਗਿਆ ਹੈ ਤਾਂ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ ਜੋ ਅਜਿਹੀ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜਿਹੀ ਗੱਲ ਕੋਈ ਵੀ ਨਹੀਂ ਹੈ ਇਸ ਵਿੱਚ